ਬਈ ਕਹਿੰਦੇ ਕਿਤੇ ਕੋਈ ਸੁਣਵਾਈ ਨਹੀਂ, ਪ੍ਰਸ਼ਾਸਨ ਨੂੰ ਕਈ ਪਾਏ ਰੁਕੇ ਹਨ। ਤੂੰ ਪਰੇਸ਼ਾਨ ਹੋ ਰਿਹਾ ਇਹ ਸੋਚ ਸੋਚ ਕੇ ਕਿ ਤੇਰਾ ਮੋਟਰਸਾਈਕਲ ਬਾਜ਼ਾਰ ਚੋਂ ਚੱਕਿਆ ਗਿਆ। ਜਰਾ ਇਹ ਤਾਂ ਸੋਚ, ਜ਼ਰਾ ਇਹ ਤਾਂ ਸੋਚ, ਅੱਜ ਕੱਲ੍ਹ ਸਕੂਟੀਆਂ ਘਰੋਂ ਚੱਕ ਹੋ ਜਾਂਦੀਆਂ। ਚੋਰ ਇੰਨੇ ਮਾਹਰ ਹੋ ਚੁੱਕੇ ਹਨ, ਚੋਰ ਇੰਨੇ ਮਾਹਿਰ ਹੋ ਚੁੱਕੇ ਹਨ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਖਬਰ ਪਿੰਡ ਥਾਂਦੀਆਂ ਤੋਂ ਆ ਰਹੀ ਹੈ। ਇੱਥੇ ਦੇਰ ਰਾਤ ਚੋਰ ਇੱਕ ਘਰ ਵਿੱਚ ਦਾਖਲ ਹੁੰਦੇ ਆ ਤੇ ਦੋ ਸਕੂਟੀਆਂ ਦਰਵਾਜ਼ਾ ਖੋਲ੍ਹ ਕੇ ਲੈ ਜਾਂਦੇ ਆ। ਚੋਰਾਂ ਨੂੰ ਇੱਕ ਸਕੂਟੀ ਫਿਰ ਬਾਅਦ ਚ ਭਾਰੀ ਲੱਗਦੀ ਹੈ, ਕਿਉਂਕਿ ਉਹਦਾ ਟਾਇਰ ਪੈਂਚਰ ਹੋ ਜਾਂਦਾ, ਉਹਨਾਂ ਨੂੰ ਲੱਗਦਾ ਕਿ ਯਾਰ ਇਹ ਤਾਂ ਬੋਝ ਬਣਦੀ ਜਾ ਰਹੀ ਹੈ, ਤਾਂ ਸਕੂਟੀ ਨੂੰ ਉੱਥੇ ਰਾਹ 'ਚ ਸੁੱਟ ਜਾਂਦੇ ਆ ਤੇ ਇੱਕ ਸਕੂਟੀ ਹੁਣ ਚੋਰੀ ਹੋ ਗਈ ਹੈ। ਜਿਹੜਾ ਇਹ ਮਾਮਲਾ ਸਾਹਮਣੇ ਆਇਆ, ਪਿੰਡ ਦੇ ਮੋਹਤਬਾਰਾਂ ਨੇ ਕਿਹਾ ਪਹਿਲਾਂ ਵੀ ਕਿਸੇ ਦੇ ਚੋਰੀ ਹੋ ਗਈ ਸੀ, ਲੇਕਿਨ ਕੋਈ ਸੁਣਵਾਈ ਨਹੀਂ। ਟਰਾਂਸਫਾਰਮਾਂ ਚੋਂ ਚੋਰ ਜਿਹੜੇ ਤੇਲ ਕੱਢਣ ਤੋਂ ਬਾਜ ਨਹੀਂ ਆ ਰਹੇ, ਲਗਾਤਾਰ ਚੋਰੀਆਂ ਹੋ ਰਹੀਆਂ ਹਨ, ਪਰ ਸਾਨੂੰ ਕਿਸੇ ਵੀ ਪਾਸਿਓਂ ਕੋਈ ਰਾਹਤ ਨਹੀਂ। ਪਿੰਡ ਵਾਲਿਆਂ ਇਹ ਵੀ ਗਿਲਾ ਕੀਤਾ ਕਿ PCR ਦੀ ਕੋਈ ਟੀਮ ਜਿਹੜੀ ਹੈ ਰਾਤ ਨੂੰ ਪੈਟਰੋਲਿੰਗ ਲਈ ਨਹੀਂ ਆਉਂਦੀ, ਇਹ ਉਹਨਾਂ ਦਾ ਕਹਿਣਾ। ਪਰ ਸਾਥੀਓ, ਅਸੀਂ ਸੋਚਦੇ ਹਾਂ ਕਿ ਚੋਰਾਂ ਨੇ ਰੈਕੀ ਕਿਸ ਤਰੀਕੇ ਕੀਤੀ ਹੋਵੇਗੀ, ਘੋਖ ਕਿਸ ਤਰੀਕੇ ਰੱਖੀ ਹੋਵੇਗੀ ਕਿ ਰਾਤ ਨੂੰ ਇਹ ਪਰਿਵਾਰ ਜਿਹੜਾ ਆ ਉਹ ਆਪਣੇ ਕਮਰਿਆਂ ਵਿੱਚ ਜਾ ਕੇ ਸੋ ਜਾਂਦਾ ਤੇ ਅਸੀਂ ਇਸ ਘਰੋਂ ਸਕੂਟੀ ਲੈ ਕੇ ਜਾਣੀ, ਤਾਂ ਪਤਾ ਨਹੀਂ ਚੋਰ ਕਿਹਦੇ ਕਿਹਦੇ ਤੇ ਨਿਗਾਹ ਰੱਖ ਕੇ ਬੈਠੇ ਹੋਣੇ ਕਿ ਯਾਰ ਫਲਾਨੇ ਦੇ ਘਰ ਵੀ ਜਾਣਾ ਸੌਖਾ, ਘਰ ਦੇ ਅੰਦਰ ਵੜਨਾ ਸੌਖਾ, ਇੱਥੋਂ ਵੀ ਆਪਾਂ ਸਕੂਟੀ ਚੱਕਣੀ ਆ। ਇਹੋ ਜਿਹਾ ਮਾਮਲਾ ਥੋੜ੍ਹੇ ਕੁ ਦਿਨ ਪਹਿਲਾਂ ਅਸੀਂ ਟੀਚਰ ਕਲੋਨੀ ਵਿੱਚ ਵੀ ਦੇਖਿਆ ਸੀ। ਪਰ ਹੁਣ ਲੋਕਾਂ ਨੇ ਇਹ ਵੀ ਗਿਲਾ ਜ਼ਾਹਰ ਕੀਤਾ ਕਿ ਮਾਲ ਦੀ ਰਾਖੀ ਤਾਂ ਕੋਈ ਨਹੀਂ ਆ, ਆਹ ਜਿਹੜੀ ਜਾਨ ਆ ਇਹਦੀ ਰਾਖੀ ਕੌਣ ਕਰੂਗਾ, ਹੁਣ ਤਾਂ ਇਹ ਚਿੰਤਾ ਬਣੀ ਜਾਂਦੀ ਆ। ਦਿਖਾਣੇ ਤੁਹਾਨੂੰ ਮੌਕੇ ਦੀ ਰਿਪੋਰਟ, ਮੌਕੇ ਦੀਆਂ ਤਸਵੀਰਾਂ ਜਿਨ੍ਹਾਂ ਨੂੰ ਸੀਨੀਅਰ ਪੱਤਰਕਾਰ ਰਕੇਸ਼ ਅਰੋੜਾ ਹੋਣਾ ਨੇ ਕੈਪਚਰ ਕੀਤਾ।
ਕਿਹੜਾ?
ਪਿੰਡ ਥਾਂਦੀਆਂ।
ਅੱਛਾ ਜੀ, ਇਹ ਕੀ ਵਾਰਦਾਤ ਹੋਈ ਦੱਸਿਓ ਜਰਾ।
ਤਕਰੀਬਨ ਅਸੀਂ 12 ਕੁ ਵਜੇ ਤੋਂ ਬਾਅਦ ਸੁੱਤੇ ਹਾਂ। ਜਦੋਂ ਅਸੀਂ ਸਵੇਰੇ ਉੱਠ ਕੇ 4:45 ਵਜੇ ਦੇਖਿਆ ਤਾਂ ਕਿਸੇ ਨੇ ਗੇਟ ਰਾਹੀਂ ਲੰਘ ਕੇ ਦੋ ਸਾਡੀਆਂ ਐਕਟਿਵਾ ਇੱਥੇ ਪਈਆਂ ਸੀਗੀਆਂ ਅਤੇ ਦੋਨੋਂ ਐਕਟਿਵਾ ਲੈ ਗਿਆ ਕੱਢ ਕੇ।
ਹਾਂਜੀ। ਠੀਕ ਹੈ।
ਇੱਕ ਐਕਟਿਵਾ ਵਿੱਚ ਪੈਂਚਰ ਸੀਗੀ, ਉਹ ਪੈਂਚਰ ਨਾ ਉਹ ਜਾਣ ਕਰਕੇ ਉਹ ਰਸਤੇ 'ਚ ਪਲਾਟ ਵਿੱਚ ਸਿੱਟ ਗਏ ਸਾਡੇ ਗੁਆਂਢ 70 ਕੁ ਫੁੱਟ 'ਤੇ, ਅਤੇ ਦੂਜੀ ਲੈ ਗਏ।
ਠੀਕ। ਅੱਛਾ ਜੀ। ਅੱਛਾ ਜੀ, ਅਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਉਹ ਤਾਂ ਜੀ ਹੁਣ ਸਾਡਾ ਤਾਂ ਉਹੀ ਸਕੂਟਰੀ ਦਾ ਹੀ ਆ, ਉਹ ਲੱਖ ਨਵੀਂ ਲਈ ਸੀ ਉਹ।
ਨਹੀਂ, ਹੋਰ ਕੋਈ ਦਰਵਾਜ਼ੇ ਭੰਨ ਤੋੜ ਅੰਦਰ ਕੋਈ?
ਨਹੀਂ, ਹੋਰ ਕੁਛ ਨਹੀਂ ਕੀਤਾ ਜੀ, ਹੋਰ ਨਹੀਂ ਕੁਛ ਵੀ, ਨਾ ਭੰਨ ਤੋੜ ਨਾ ਕੁਛ।
ਸਕੂਟਰੀਆਂ ਦੋ ਹੀ ਲਗਾਏ ਹੈ ਨਾ? ਇੱਕ ਉੱਥੇ ਸੱਟ ਗਏ।
ਹਾਂਜੀ, ਸਕੂਟੀ ਇੱਕ ਆਹ ਪਈ ਆ, ਸਿੱਟ ਗਏ ਜੀ।
ਅੱਛਾ ਜੀ, ਕੀ ਮੰਗ ਕਰਦੇ ਜੀ ਹੁਣ?
ਅਸੀਂ ਤਾਂ ਕਹਿੰਦੇ ਵੀ ਸਾਨੂੰ ਤਾਂ ਸਕੂਟਰੀ ਸਾਡੀ ਮਿਲ ਜਾਵੇ, ਗੱਲ ਠੀਕ ਆ, ਹੋਰ ਅਸੀਂ ਕੀ ਕਹਿਣਾ।
ਪੁਲਿਸ ਆਈ ਸੀ ਜੀ?
ਪੁਲਿਸ ਵਾਲੇ ਹੁਣੇ ਆਏ ਜੀ ਸਵੇਰੇ।
ਅੱਛਾ ਜੀ, ਕਾਰਵਾਈ ਹੋਈ ਕੋਈ?
ਕਾਰਵਾਈ ਇਹਨਾਂ ਨੇ ਕੀਤੀ ਆ, ਦੇਖ ਕੇ ਲੈ ਕੇ ਬਿਆਨ ਬਸ।
ਅੱਛਾ ਜੀ, ਚਲੋ ਠੀਕ ਹੈ ਜੀ।
ਹਾਲਤ ਬਹੁਤ ਹੀ ਪੰਜਾਬ ਦੇ ਮਾੜੇ ਹੋ ਰਹੇ। ਅੱਗੇ ਤਾਂ ਪਹਿਲਾਂ ਤਾਂ ਇਹ ਸੀ, ਜਿਹੜੇ ਚੋਰ ਸੀ ਕਰਦੇ ਸੀ, ਕੋਈ ਘਰ ਖਾਲੀ ਕੋਠੀ ਪਈ ਆ, ਉਹਦੀ ਰੇਕੀ ਕਰਕੇ ਦੇਖ ਪਾ ਕੇ ਉੱਥੇ ਆ ਕੇ ਰਾਤ ਨੂੰ ਆਉਂਦੇ ਸੀ ਤਾਂ ਟੂਟੀਆਂ ਟਾਟੀਆਂ ਵਗੈਰਾ ਰੱਖੋ ਕੱਢ ਕੇ ਲੈ ਜਾਂਦੇ ਸੀ। ਅੱਜ ਰਾਤ ਜੋ ਹੋਈ ਚੋਰੀ ਹੋਈ ਆ, ਇਹ ਸਾਰੇ ਘਰ ਦੇ ਮਾਲਕ ਘਰ ਦੇ ਵਿੱਚ ਸੁੱਤੇ ਪਏ ਸੀ।
ਹਾਂਜੀ।
ਉਹਦੇ ਬਾਵਜੂਦ ਇੰਨੇ ਹੌਸਲੇ ਉਹਨਾਂ ਦੇ ਬੁਲੰਦ ਹੋ ਗਏ ਪਏ, ਉਹਨੇ ਆ ਕੇ ਜਿੰਦੇ ਵੱਢ ਕੇ ਕਰਕੇ ਅੰਦਰੋਂ ਸਮਾਨ ਉਹਦਾ ਲੈ ਗਏ ਆ, ਸਕੂਟਰੀਆਂ ਲੈ ਗਏ, ਜੋ ਵੀ ਲਗਾਏ ਅੰਦਰੋਂ ਸੁੱਤੇ ਪਿਆਂ ਦੇ ਹੁੰਦਿਆਂ ਹੋਏ ਲੈ ਗਏ ਆ। ਇਸ ਕਰਕੇ ਪ੍ਰਸ਼ਾਸਨ ਨੂੰ ਤਾਂ ਇਹੀ ਆ ਸਾਡੀ ਤਾਂ ਵੀ ਜਿੰਨਾ ਇਹ 'ਤੇ ਸਖਤ ਕਾਰਵਾਈ ਹੁੰਦੀ ਉਹ ਕੀਤੀ ਜਾਵੇ। ਔਰ ਇੱਕ ਚੋਰੀ ਪਹਿਲਾਂ ਵੀ ਹੋ ਚੁੱਕੀ ਥਾਂਦੀਆਂ ਦੇ ਵਿੱਚ, ਉਹਦਾ ਹਜੇ ਤੱਕ ਕੋਈ ਵੀ ਥੋ ਪਤਾ ਨਹੀਂ ਲੱਗਾ।
ਹਾਂਜੀ। ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜੀ?
ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਇਸ ਪਾਸੇ ਬਹੁਤ ਪਹਿਲਾਂ ਸਾਰੇ ਕੰਮ ਛੱਡ ਕੇ ਇਸ ਚੀਜ਼ ਵੱਲ ਧਿਆਨ ਦਿਓ। ਕੋਈ ਬੰਦਾ ਸੇਫ ਨਹੀਂ ਇੱਥੇ ਹੈਗਾ, ਕੋਈ ਘਰ
ਬਿਲਕੁਲ।
ਜਾਨ ਔਰ ਮਾਲ ਦੀ
ਸੇਫ ਨਹੀਂ ਹੈਗਾ।
ਹਾਂਜੀ।
ਅਸੀਂ ਤਾਂ ਸਰਕਾਰ ਨੂੰ ਇਹੀ ਕਹਾਂਗੇ ਵੀ ਇਸ ਪਾਸੇ ਗੱਲ ਕਰੋ, ਜਾਨ ਮਾਲ ਦੀ ਕੋਈ ਗਾਰੰਟੀ ਨਹੀਂ ਇੱਥੇ ਹੈਗੀ ਕਿਸੇ ਦੀ ਵੀ, ਨਾ
ਕੋਈ ਔਰ ਜਾਨ ਔਰ ਮਾਲ ਦਾ ਕਿਸੇ ਦਾ ਵੀ ਕੋਈ ਵੀ ਇੱਦਾਂ ਦਾ ਹੈ ਨਹੀਂ ਵੀ ਜਿਹੜਾ ਕੋਈ ਗਾਰੰਟੀ ਹੈ ਨਹੀਂ ਜੀ, ਕੋਈ
ਠੀਕ ਹੈ।
ਮਾਲ ਦੀ ਔਰ ਨਾ ਜਾਨ ਦੀ।
ਸੇਵ ਨਹੀਂ ਹੈਗਾ।
ਠੀਕ ਹੈ।
ਇਸ ਕਰਕੇ ਸਾਰੇ ਸਹਿਮੇ ਹੋਏ ਆ, ਸਾਰੇ ਇਲਾਕਾ ਸਾਰਾ ਘਬਰਾਇਆ ਇਸ ਵੇਲੇ ਵੀ ਕੀ ਬਣੂਗਾ ਕੱਲ੍ਹ ਨੂੰ। ਅੱਜ ਇਹ ਲੰਬੜਦਾਰ ਜੋਗਿੰਦਰ ਨਾਲ ਹੋਈ ਆ, ਰਾਣੇ ਨਾਲ ਹੋਈ ਆ, ਉਦੋਂ ਪਟਾਈ ਨਾਲ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦੀ ਹੈ।
ਬਿਲਕੁਲ ਠੀਕ ਹੈ।
ਸੋ ਇਸ ਕਰਕੇ ਅਸੀਂ ਤਾਂ ਇਹੀ ਕਹਾਂਗੇ ਵੀ ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਨੱਥ ਪਾ ਕੇ।
ਇੱਕ ਪ੍ਰਸ਼ਾਸਨ ਕਹਿੰਦਾ ਜੀ 24 ਘੰਟੇ ਸਾਡੀ ਸੁਰੱਖਿਆ ਵਾ, ਪੁਲਿਸ ਵਾਲੇ ਘੁੰਮਦੇ ਰਾਤਾਂ ਨੂੰ, PCR ਲਾਉਂਦੇ ਆ। ਕੀ ਤੁਹਾਨੂੰ ਲੱਗਦਾ?
ਇਹ ਨਹੀਂ ਪਤਾ ਕਿੱਥੇ ਸੁਰੱਖਿਆ, ਅਸੀਂ ਤਾਂ ਦੇਖਦੇ ਨਹੀਂ, ਸਾਨੂੰ ਤਾਂ ਕੋਈ ਸੁਰੱਖਿਆ
ਕੋਈ ਇੱਥੇ ਨਹੀਂ ਆਉਂਦਾ ਜੀ, ਕੋਈ
ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ ਹੈਗਾ।
ਦਿਖਦੀ ਨਹੀਂ ਹੈਗੀ, ਕੋਈ ਨਹੀਂ ਦਿਖਦਾ ਸਾਨੂੰ ਤਾਂ।
ਸੁਰੱਖਿਆ ਕਰਮਚਾਰੀ ਨਹੀਂ ਆਉਂਦਾ ਇੱਧਰ, ਤੇ ਅਸੀਂ ਤਾਂ ਤਕਰੀਬਨ ਇੱਥੇ ਜਾਗਦੇ ਰਹੀਦਾ 11 ਵਜੇ ਤੱਕ, ਕੋਈ ਨਹੀਂ ਆਉਂਦਾ ਇੱਧਰ।
ਔਰ ਟਰਾਂਸਫਾਰਮਰਾਂ 'ਚੋਂ ਤੇਲ ਇੰਨਾ ਸਾਡੇ ਹੋਇਆ ਜਾਣੇ ਅਸੀਂ ਤਰਾਹ ਤਰਾਹ ਸਾਡਾ ਪਿੰਡ ਕਰ ਬੈਠੇ।
ਬਿਲਕੁਲ।
ਹਜੇ ਤੱਕ ਉਹ ਵੀ ਕੀਤਾ, ਉਹ ਵੀ ਪਿੰਡ ਨੇ ਕੀਤਾ, ਕੋਈ ਕਿਤੇ ਕਾਰਵਾਈ ਨਹੀਂ ਹੋਈ, ਕੋਈ ਸੁਣਵਾਈ ਨਹੀਂ ਕਿਸੇ ਪਾਸੇ, ਨਾ ਸਰਕਾਰੀ ਦਰਬਾਰੇ ਕਿਤੇ ਨਹੀਂ ਹੈਗੀ।
ਕੋਈ ਸੁਣਵਾਈ ਨਹੀਂ, ਕੋਈ ਸੁਣਵਾਈ ਨਹੀਂ।
ਨਹੀਂ, ਉਹ ਮੁੰਡੇ ਤੇ ਕਾਰਵਾਈ ਹੋਈ ਉਹਦਾ ਤੇਲ ਵਾਲੇ ਤੇ
ਠੀਕ ਹੈ। ਚਲੋ।
ਤੇ ਕਾਰਵਾਈ ਹੋਈ ਆ ਬਹੁਤ ਜਾਣੀ ਕਿਸੇ ਟੇਢੇ ਢੰਗ ਨਾਲ, ਟੇਢੇ ਢੰਗ ਨਾਲ ਹੋਈ,
ਹੋਈ ਹੈ, ਬੰਦਾ ਫੜਿਆ, ਹੋਈ ਹੈ ਕਾਰਵਾਈ ਤਾਂ ਹੋਈ ਉੱਥੇ।
ਹਾਂਜੀ।
ਸਿੱਧੀ ਨਹੀਂ ਹੋਈ ਕਾਰਵਾਈ, ਜਿੱਦਾਂ ਹੋਣੀ ਚਾਹੀਦੀ ਸੀ ਨਾ ਉੱਦਾਂ ਨਹੀਂ ਹੋਈ।
ਠੀਕ ਹੈ ਜੀ।